ਮਾਰਦੀ ਹੈ। ਓਏ ਭੋਲਾ ਹਰਿਆਣੇ ਵਾਲਾ ਪਹਿਲੀ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਗੁਰਪ੍ਰੀਤ ਗੋਪੀ ਮਾਨਕੀ ਵਾਲਾ ਹੈ, ਦੁਨੀਆ ਦਾ ਵੱਡਾ ਮੱਲ ਹੈ। ਪਹਿਲੀ ਰੇਡ ਤੇ ਹਿੱਕ ਤੇ ਦੀਵਾ ਬਾਲ ਗਿਆ, ਪਹਿਲੀ ਰੇਡ ਤੇ ਹਿੱਕ ਤੇ ਬਰੋਟਾ ਲਾ ਗਿਆ। ਓਏ ਚੰਦਰਾ ਅੱਜ ਫੋੜ ਤੇ ਬਹਿਣ ਨੂੰ ਫਿਰਦਾ।
ਆਓ ਮੁੰਡਾ ਫੋੜ ਤੇ ਬੈਠਣ ਨੂੰ ਫਿਰਦਾ ਆਏ ਗੋਪੀ ਮਾਨਕੀ ਵਾਲਾ। ਵੀਰੇ ਬਾਉਂਸਰ ਪਾਉਣ ਦੇ ਲਈ ਵਾਧਾ ਹੋਇਆ ਵੀ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਵੇਖਦਾ ਜ਼ਮਾਨਾ ਅੱਜ ਖੜ ਖੜ ਕੇ, ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਝੁੱਕ ਝੁੱਕ ਕੇ, ਜਿਹਦੇ ਪੱਟਾਂ ਦੇ
ਵੀ ਜਾਊ ਜਿੱਤ ਕੇ। ਇਹ ਕਬੱਡੀ ਦਾ ਅਜੂਬਾ, ਇਹ ਨਿਰਮਲ ਸਿੰਘ ਦਾ ਪੁੱਤਰ ਹੈ, ਇਹ ਬਾਪੂ ਸਰਵਣ ਸਿੰਘ ਦਾ ਪੁੱਤਰ ਹੈ, ਇਹ ਕਹਿੰਦੇ ਮਾਤਾ ਪਰਮਜੀਤ ਕੌਰ ਦਾ ਪੁੱਤਰ ਹੈ। ਜੀਵਨ ਮਾਣੂਕੇ ਗਿੱਲ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ। ਤਾਜਲਪੁਰ ਦੇ ਵਿੱਚ ਮੇਲਾ ਦੁਨੀਆ ਆਨੰਦ ਮਾਣਦੀ ਹੈ। ਬੈਸਟਾਂ ਨੂੰ ਫੋੜ ਦਿੱਤੇ ਜਾਣਗੇ। ਪਾ ਲਿਆ ਜਦੋਂ ਟਾਪ ਗਏ
ਹੁਣ ਤੇਰੇ ਪੇਕਿਆਂ ਨੂੰ ਫੋੜ ਸ਼ੋਕ ਦਾ ਜਾਊ। ਆ ਗਗਨ ਕਹਿੰਦੇ ਜੋਗੇਵਾਲ ਦੀ ਧਰਤੀ ਦਾ ਇਸ ਸਮੇਂ ਕਹਿੰਦੇ ਵੱਡਾ ਮੱਲ ਕਬੱਡੀ ਪਾਉਣ ਲਈ ਵਾਧਾ ਹੋਇਆ ਹੈ। ਇਹ ਤਾਜਲਪੁਰ ਦਾ ਫਾਈਨਲ ਚੱਲਦਾ ਮੇਰੇ ਮਿੱਤਰੋ, ਵੀ ਭੱਜਦਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ, ਅੱਜ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ।
ਓਏ ਤਾਜਲਪੁਰ ਚ ਧੁੰਮ ਪੈ ਗਈ ਕਬੱਡੀ ਕੱਪ ਦੀ। ਇੱਕ ਪਾਸੇ ਬੂਟਾਂ ਦਾਣੇ ਵਾਲਾ, ਇੱਕ ਬਾਤੀ ਸੌ ਲਿਆਇਆ ਨੀਲੇ ਰੰਗ ਦਾ, ਗਲੀ 'ਚ ਲੱਡੂ ਵੰਡ ਜੱਟੀਏ। ਅੱਜ ਕਿਹੜੇ ਪਿੰਡ ਦੇ ਵਿੱਚ ਲੱਡੂ ਵੰਡੇ ਜਾਣਗੇ? ਇੱਕ ਪਾਸੇ ਗੋਪੀ ਮਾਨਕੀ ਵਾਲਾ, ਇਹ ਲੁਧਿਆਣੇ ਨੂੰ ਫੋੜ ਲਿਜਾਣ ਨੂੰ ਫਿਰਦਾ, ਇਹ ਲੁਧਿਆਣੇ ਨੂੰ ਫੋੜ ਲਿਜਾਣ ਨੂੰ ਫਿਰਦਾ। ਮੁੰਡਿਆਂ ਵੇ ਸੋਹਣਿਆ ਸੁਨੱਖਿਆ, ਦੁਨੀਆ ਨੇ ਨਾਂ ਤੇਰਾ ਰੱਖਿਆ। ਉਹ ਰਾਜੂ ਕੋਟਲਾ ਪੜੀ ਦੀ ਟੱਕਰ ਅਣਦਾਣੇ ਵਾਲੇ ਬੂਟੇ ਨਾਲ ਪਈ ਹੋਈ ਹੈ। ਬੂਟਾ ਅਣਦਾਣੇ ਵਾਲਾ, ਓਏ ਬੂਟਾ ਅਣਦਾਣੇ ਵਾਲਾ, ਰਾਜੂ ਕੋਟਲਾ ਭੜੀ ਵਾਲਾ ਮੇਰੇ ਮਿੱਤਰੋ।
ਲਓ ਸਾਹਮਣੇ ਨੰਬਰ ਰੇਡਰ ਦਾ, ਹਨੇਰੀਆਂ ਮੀਂਹਾਂ ਤੋਂ ਨਹੀਂ ਡਰਦੇ। ਆਓ ਸਾਹਮਣੇ ਜੀਵਨ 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 ਤੇ ਧਾਕੜ ਧਾਕੜ ਤੇ ਜੀਵਨ ਟੱਕਰ ਸਿਰੇ ਦੀ।
ਓਏ ਮਾਣੂਕੇ ਗੋਲਡ ਪੁਆਇੰਟ ਜਿਹੜਾ ਉਹ ਨਹੀਂ ਰੱਖਿਆ ਜਾਊਗਾ। ਇਹ ਦੋਨੋਂ ਟੀਮਾਂ ਦੇ ਖਿਡਾਰੀ ਨੋਟ ਕਰ ਲੈਣ। ਗਗਨ ਦਾ ਜੋਗੇਵਾਲ ਪਿੰਡ ਹੈ, ਇਹਨੇ ਦੁਨੀਆ ਨਚਾਈ ਹੈ, ਇਹਨੇ ਕੈਨੇਡਾ ਦੇ ਵਿੱਚ ਧੁੰਮ ਪਾਈ ਹੈ, ਇਹਨੇ ਵਰਲਡ ਕੱਪਾਂ ਦੇ ਵਿੱਚ ਕਰੋੜਾਂ ਦੀ ਕਬੱਡੀ ਖੇਡੀ ਹੈ। ਅੱਜ ਤਾਜਲਪੁਰ ਦੇ ਵਿੱਚ ਪੁੱਜਿਆ ਹੋਇਆ ਅਣਦਾਣੇ ਵਾਲਾ ਬੂਟਾ ਕਰ ਗਿਆ ਕੰਮ ਕਸੂਤਾ। ਅਣਦਾਣੇ ਵਾਲਾ ਬੂਟਾ ਉਹ ਕਰ ਗਿਆ ਕੰਮ ਕਸੂਤਾ।
ਕਬੱਡੀ ਓਏ ਬਾਈ ਕੌਡੀ ਨੂੰ
ਬਿਆਂ ਤੇ ਹੋਈ ਫਿਰਦੀ ਐ। ਤਾਜਲਪੁਰ ਦੇ ਵਿੱਚ ਪੱਟਾਂ ਤੇ ਥਾਪੀ ਵੱਜਦੀ ਐ, ਟਣਕਾਰ ਪਟਿਆਲੇ ਤੋਂ ਪਰਲੇ ਪਾਸੇ ਜਾਂਦੀ ਐ। ਆਓ
ਅਗਲਾ ਭੜੀ ਵਾਲਾ ਕਬੱਡੀ ਪਾ ਰਿਹਾ, ਲਵੀ ਉਹਨਾਂ ਦਾ ਮੇਲਾ ਚੱਲਦਾ ਹੈ। ਆਓ ਕੈਨੇਡਾ ਵਾਲੇ ਕਹਿੰਦੇ ਨਾਲ ਕਹਿੰਦੇ ਜਸਮਨ ਆਸਟ੍ਰੇਲੀਆ ਵਾਲਾ ਗੁਰਕਿਰਤ ਵਾਲਾ ਉਧਰ ਕਹਿੰਦੇ ਕਰਤਾ ਕਹਿਰ ਚੋਬਰਾਂ
ਸੀਗਾ। ਇਹਦਾ ਲੁਧਿਆਣੇ ਦੇ ਵਿੱਚ ਚਮਿੰਡਾ ਪਿੰਡ ਹੈ, ਮਾਣੂਕੇ ਗਿੱਲੇ ਦਾ ਨਾਨਕਾ ਪਿੰਡ ਹੈ। ਆਓ ਬਾਪੂ ਸਰਬਣ ਸਿੰਘ ਦਾ ਪੋਤਰਾ ਖੇਡ ਮੈਦਾਨ ਦੇ ਵਿੱਚ ਕਬੱਡੀ ਦਾ ਅਜੂਬਾ ਹੈ, ਜੀਵਨ ਮਾਣੂਕੇ ਗਿੱਲ।
ਆਹ ਕੱਪ ਦੀਆਂ ਤਿਆਰੀਆਂ ਚੱਲਦਿਆਂ ਨੂੰ ਛੇ ਮਹੀਨੇ ਹੋ ਗਏ। ਜੇ ਕੱਪ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਮਾਰ ਕੇ ਪ੍ਰਬੰਧਕਾਂ ਨੂੰ ਹੌਸਲਾ ਦੇ ਦਿਓ।
ਕਿਆ ਬਾਤ ਹੈ, ਤਾੜੀਆਂ ਵੱਜਦੀਆਂ ਤਾਜਲਪੁਰ ਦੇ ਮੇਲੇ ਤੇ। ਹੁਸ਼ਿਆਰਾ ਬਾਬੁਰੀਆ ਲੱਕ ਨੂੰ ਕਲਾਵਾ ਭਰ ਗਿਆ।
ਰਾਜੂ ਕੋਟਲਾ ਭੜੀ ਵਾਲਾ ਪੁੱਤ ਬਗਾਨਾ ਲੈ ਜਾ ਦੇ ਵੀਰ ਦਾ ਨੰਬਰ ਜੀਵਨ ਮਾਣੂਕੇ ਗਿੱਲ ਵਾਲਾ ਅਗਲੀ ਕਬੱਡੀ ਪਾ ਰਿਹਾ।
ਲਓ ਜੀਵਨ ਲਓ ਜੀਵਨ ਫੋੜਾਂ ਵਾਲੀਆਂ ਵੇਰ ਵੇਰ ਕੇ ਪਾ ਰਿਹਾ ਆ ਗੋਪੀ ਮਾਨਕੀ ਵਾਲਾ।
ਫੋੜਾਂ ਦਾ,
ਆਓ ਗੋਪੀ।
ਇਹ ਤਾਜਲਪੁਰ ਵਾਲਿਆਂ ਦਾ ਮੇਲਾ, ਦੁਨੀਆ ਆਨੰਦ ਮਾਣਦੀ ਹੈ। ਬੋਰਡ ਕਹਿੰਦੇ ਮਾਣੂਕੇ ਗਿੱਲ ਵਾਲਾ ਕਬੱਡੀ ਪਾ ਰਿਹਾ ਹੈ। ਬਲਕਾਰੇ ਦਾ ਵੀਰ ਬੋਪਰੀਆ ਹੁਸ਼ਿਆਰਾ ਸੂਬਾ ਸਿੰਘ ਨੈਣ ਦਾ ਪੁੱਤਰ ਅੱਜ ਟਰੈਕਟਰ ਜਿੱਤਣ ਨੂੰ ਫਿਰਦਾ, ਉਹ ਛੱਤੀ ਸੌ ਫੋੜ ਦੀ ਸੀਟ ਤੇ ਬਹਿ ਗਿਆ ਇੱਕ ਪਾਸੇ। ਓਏ ਬਾਈ ਫਾਈਨਲ ਕਿਵੇਂ
ਪਾਉਣ ਲਈ ਵਾਧਾ ਹੋਇਆ, ਚਾਰ ਜਾਫੀ ਐ ਆਓ ਚੌਰਾਂ ਦੇ ਚੋਂ ਧਾਕੜਾ।
ਗੋਪੀ ਫੌਜੀ ਬਲਿਆਲ ਬੈਠਾ ਵੇਖਦਾ, ਕਹਿੰਦਾ ਬਲਿਆਲ ਪਾ ਰਿਹਾ, ਅਣਦਾਣੇ ਵਾਲਾ ਬੂਟਾ ਨਾਲ ਸੋਨਾ, ਇਹ ਅਣਦਾਣੇ ਵਾਲਾ ਬੂਟਾ ਕਰੂਗਾ ਕੰਮ ਕਸੂਤਾ ਅੱਜ ਤਾਜਲਪੁਰ ਦੇ ਮੇਲੇ ਦੇ ਜੋਗੇ ਲਈ ਗਗਨ। ਅੱਜ ਲਵੀ ਕੈਨੇਡਾ ਦਾ ਫਾਈਨਲ ਹੈ, ਇਹ ਕਮਲ ਤੇਜੇ ਦਾ ਫਾਈਨਲ ਹੈ, ਇਹ ਸਾਡੇ ਯਾਰਾਂ ਦਾ ਫਾਈਨਲ ਚੱਲ ਰਿਹਾ ਹੈ। ਜੀਵਨ ਮਾਣੂਕੇ ਗਿੱਲ ਵਾਲਾ ਖੇਡ ਕਬੱਡੀ ਦਾ ਅਜੂਬਾ ਰੇਡ ਪਾ ਰਿਹਾ ਗੁਰਪ੍ਰੀਤ ਗੋਪੀ ਮਾਨਕੀ, ਦੋ ਜੱਫੇ ਲਾ ਗਿਆ ਤਾਜਲਪੁਰ ਦੇ
ਬਾਣੋ। ਜ਼ਿਲ੍ਹੇ ਪਟਿਆਲੇ ਦੇ ਕਹਿੰਦੇ ਪੁਆਧ ਇਲਾਕੇ 'ਚ ਮੇਲਾ ਚੱਲਦਾ ਹੈ। ਜ਼ਿਲ੍ਹੇ ਪਟਿਆਲੇ, ਜ਼ਿਲ੍ਹੇ ਮੋਗੇ ਦਾ ਖਿਡਾਰੀ ਇਸ ਸਮੇਂ ਕਬੱਡੀ ਪਾ ਰਿਹਾ ਹੈ। ਇਹ ਅਜੂਬਾ ਖੇਡ ਕਬੱਡੀ ਦਾ, ਲੋਕੀ ਅਜੂਬਾ ਕਹਿੰਦੇ ਆ ਇਹਨੂੰ, ਸਕਾਰਪੀਓ ਦਿੱਤੀ ਜਾਣੀ ਹੈ ਵੀਹ ਮਾਰਚ ਨੂੰ ਰੁਪਿੰਦਰ ਜਲਾਲ ਦੇ ਪਿੰਡ ਵਿੱਚ। ਆਓ ਸਾਹਮਣੇ ਨੰਬਰ
ਕੱਪ ਦੀਆਂ ਅੱਜ ਫੁੱਲ ਰਿਪੋਰਟਾਂ ਓਕੇ, ਉਹ ਤਾਜਲਪੁਰ ਦੇ ਮੇਲੇ ਦੀਆਂ ਸੱਜਣਾ ਫੁੱਲ ਰਿਪੋਰਟਾਂ ਓਕੇ, ਅੱਜ ਰਿਪੋਰਟਾਂ ਓਕੇ ਨੇ। ਇੱਕ ਲੱਖ ਤੇ ਇਕਹੱਤਰ ਹਜ਼ਾਰ ਦੀ ਟੱਕਰ ਹੈ ਬੈਸਟਾਂ ਦੇ ਲਈ ਛੱਤੀ ਸੌ ਫੋਰ ਨੇ। ਰਾਜ ਕਕਰਾਲੇ ਦੀ ਵਿਸਲ ਫੈਸਰੀ ਅਮਰੀਕ ਚੁੱਕ ਲੈ ਮੈਂ।
ਲਓ ਸਾਹਮਣੇ ਕਬੱਡੀ ਭਲਵਾਨ ਇਸ ਸਮੇਂ ਭੋਲਾ ਵਾਧਾ ਹੋਇਆ ਹੈ। ਇਸ ਸਮੇਂ ਪਾਉਣ ਦੇ ਲਈ ਦੂਜੇ ਪਾਸੇ ਕੇਸਾ ਧਾਰੀ ਗੱਭਰੂ
ਅਮਰੀਕ ਸਿਆ, ਐਵੇਂ ਘਬਰਾਓ ਨਾ, ਜੱਗ ਜਿਉਂਦਾ ਆਸਾਂ ਤੇ, ਰੱਬ ਮਿਹਰ ਕਰੂਗਾ ਜੀ ਸਾਡੀਆਂ ਅਰਦਾਸਾਂ ਤੇ। ਇਹ ਸੰਗਤ ਦੀਆਂ ਅਰਦਾਸਾਂ ਹੋਈਆਂ ਮੇਰੇ ਮਿੱਤਰੋ। ਫਾਈਨਲ ਚੱਲ ਰਿਹਾ ਫੋੜਾਂ ਦਾ, ਓਏ ਫੋੜਾਂ ਦਾ ਫਾਈਨਲ, ਬੂਟਾ ਅਣਦਾਣੇ ਦਾ, ਜਾਫੀਆ ਟਿਕਾਣੇ ਦਾ, ਓਏ ਕਰ ਗਿਆ ਕੰਮ ਕਸੂਤਾ ਅਣਦਾਣੇ ਵਾਲਾ ਬੂਟਾ। ਜੋਗੇ ਵਾਲੀਏ ਗਗਨ ਨੂੰ ਚੋਟੀ ਦਾ ਜੱਫਾ ਲਾ ਗਿਆ, ਛੱਤੀ ਸੌ ਫੋੜ ਤੇ ਬੈਠਣ ਨੂੰ ਫਿਰਦਾ।
ਕਿਉਂਕਿ ਲਾਈਵ ਚੱਲਦਾ, ਥੋੜਾ ਜਿਹਾ ਪਰਲੇ ਪਾਸੇ ਹੋ ਜਾਣਾ। ਜੀਵਨ ਮਾਣੂਕੇ ਵਾਲਾ ਉਧਰ ਕਹਿੰਦੇ ਗੋਪੀ ਜੇ ਭੱਜ ਗਿਆ ਤਾੜੀਆਂ ਵੱਜਣਗੀਆਂ, ਜੇ ਜੀਵਨ ਭੱਜ ਗਿਆ ਓਏ ਤਾੜੀਆਂ ਵੱਜਣਗੀਆਂ। ਇਹਦਾ ਆਹੀ ਅੰਦਾਜ਼ ਹੈ, ਇਹਦਾ ਆਹੀ ਅੰਦਾਜ਼ ਹੈ, ਇਹਦਾ ਆਹੀ ਅੰਦਾਜ਼। ਓਏ ਜੀਵਨ ਦੇ ਕਿਹੜੇ ਕਿਹੜੇ ਦਬਾਨੇ, ਇੱਕ ਵਾਰੀ
ਇੱਕ ਵਾਰੀ ਇੱਕ ਵਾਰੀ ਇੱਕ ਵਾਰੀ ਹੱਥ ਜਿੱਥੇ ਜੋੜ ਦਿੰਦੇ ਆ ਦੰਦੇ ਨਵੀਆਂ ਗਰਾਰੀਆਂ ਦੇ ਤੋਂ ਪੁੱਜਿਆ ਹੋਇਆ। ਅੱਜ ਮਾਣੂਕੇ ਗਿੱਲ ਦਾ ਪੁੱਤ ਬਣ ਕੇ ਕਬੱਡੀ ਪਾ ਰਿਹਾ ਹੈ, ਪਰ ਰਾਮ ਢੰਡੋਲੀ
ਦਾ ਯੂ ਐਸ ਏ ਗੁਰਕਿਰਤ ਕੈਨੇਡਾ। ਆ ਮੁਬਾਰਕਾਂ ਦੇ ਦੋ ਵੀਰਾਂ ਨੂੰ ਵੀ ਮੇਲਾ ਬਣ ਗਿਆ, ਓਏ ਮੇਲਾ ਬਣ ਗਿਆ, ਤਾਜਲਪੁਰ ਦਾ ਮੇਲਾ ਬਣ ਗਿਆ ਮੇਰੇ ਮਿੱਤਰੋ।
ਬੌਪੁਰੀਏ ਸੂਬਾ ਸਿੰਘ ਨੈਣ ਦਾ ਮੁੰਡਾ ਹੁਸ਼ਿਆਰਾ ਬੌਪੁਰੀਆ ਤਾਜਲਪੁਰ ਦੇ ਵਿੱਚ ਹੱਲਾ ਗੁੱਲਾ ਕਰਵਾ ਗਿਆ।
ਜਿਹੜੀ ਲਾਈ ਹੈ ਇਹ ਮਾਣੂਕੇ ਗਿੱਲ ਦਾ ਦੁਨੀਆ ਦਾ ਧੁਰੰਧਰ ਰੇਡ ਪਾਉਣ ਦੇ ਲਈ ਜੀਵਨ ਗਰਾਊਂਡ ਦੇ ਵਿੱਚ ਆ ਗਿਆ ਹੈ। ਗੋਪੀ ਮਾਣਕੀ, ਜੀਵਨ ਮਾਣੂਕੇ ਗਿੱਲ ਵਾਲਾ।
ਜੀਵਨ ਗੋਪੀ ਜੇ ਭੱਜ ਗਿਆ ਸੇਵਕ ਬਾਈ, ਓਏ ਲਲਕਰਾ ਵੱਡਾ ਸਰਾ ਵੱਜਣਾ।
ਕਿਆ ਬਾਤ!
ਟਿਆ ਦੋ ਦੋ ਲੱਖ ਦੇ ਫੋੜ ਦੇਣੇ ਆ। ਕਮਲ ਕਹਿੰਦਾ, ਕੁਲਵਿੰਦਰ ਬਾਈ ਕਹਿੰਦਾ, ਦੋ ਦੋ ਲੱਖ ਦੀ ਕੀਮਤ ਦੇ ਫੋੜ ਦੇਣੇ ਆ। ਆਓ ਸਾਹਮਣੇ
ਦਾ ਮੈਚ ਹੈ, ਗੋਪੀ ਮਾਣਕੀ ਮੁਕਾਬਲਾ ਕਰਦਾ ਹੋਇਆ। ਜੇ ਰੇਡਰ ਭੱਜ ਗਿਆ, ਮੈਚ ਮੁੱਕ ਜੂ। ਜੇ ਰੇਡਰ ਭੱਜ ਗਿਆ, ਮੈਚ ਮੁੱਕ ਜੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਟੱਚ ਲੈ ਕੇ ਦੋ ਜੱਫੇ ਲਾਏ ਐ। ਬੌਪੁਰੀਏ ਹੁਸ਼ਿਆਰੇ ਨੇ ਸੱਤ ਟੱਚ ਲੈ ਕੇ ਪੰਜ ਜੱਫੇ ਲਾਏ ਐ। ਬੌਪੁਰੀਆ ਹੁਸ਼ਿਆਰਾ ਕਹਿੰਦੇ ਤਾਜਲਪੁਰ ਦੇ ਮੇਲੇ ਤੋਂ ਟਰੈਕਟਰ ਦਾ ਜੇਤੂ ਜਾਫੀ ਬਣ ਗਿਆ ਹੈ ਤੇ ਟੀਮ ਦੀ ਸਹਿਮਤੀ ਦੇ ਨਾਲ ਮੇਰੇ ਵੀਰਿਓ ਬੂਟਾਂ ਦਾਣਾ ਵੀ ਨਾਲ ਬੈਸਟ ਜਾਫੀ ਹੈ। ਜੀਵਨ ਨੇ ਅੱਠ ਕਬੱਡੀਆਂ ਪਾਈਆਂ ਤੇ ਛੇ ਨੰਬਰ ਲਏ ਐ ਤੇ ਜੀਂਦ ਵਾਲੇ ਕਹਿੰਦੇ ਭੋਲੂ ਨੇ ਸੱਤ ਕਬੱਡੀਆਂ ਪਾ ਕੇ ਛੇ ਨੰਬਰ ਲਏ ਐ। ਬੈਸਟ ਰੇਡਰ ਅੱਜ ਦੇ ਟੂਰਨਾਮੈਂਟ ਦਾ ਭੋਲੂ ਕਹਿੰਦੇ ਬਹੁਤ ਵਾਲੇ ਪਿੰਡ ਵਾਲਾ, ਜੀਂਦ ਵਾਲਾ ਭੋਲੂ, ਹਰਿਆਣੇ ਵਾਲਾ ਭੋਲੂ, ਤਾਜਲਪੁਰ ਦੀਆਂ ਖੇਡਾਂ ਦਾ ਬੈਸਟ ਰੇਡਰ, ਛੱਤੀ ਸੌ ਫੋਰ ਟਰੈਕਟਰ ਦਾ ਜੇਤੂ।